ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਅਗਸਤ ਨੂੰ ਆਜ਼ਾਦੀ ਦਿਵਸ ਮਨਾਇਆ ਜਾਂਦਾ ਹੈ। ਅੱਜ 3 ਅਗਸਤ ਹੋ ਗਈ ਹੈ ਤੇ ਮੈਂ ਤਕਰੀਬਨ 10 ਕੁ ਪਾਰਟ 15 ਅਗਸਤ ਤੱਕ ਲੈ ਕੇ ਆਉਣੇ ਆ। ਅਸੀਂ ਕਿਵੇਂ ਗੁਲਾਮ ਆਂ, ਸਾਨੂੰ ਕੀ ਆਜ਼ਾਦੀ ਚਾਹੀਦੀ ਹੈ, ਇਹ ਵਿਸ਼ੇ ਹੋਣਗੇ ਇਹਨਾਂ ਪਾਰਟਾਂ ਦੇ ਵਿੱਚ। ਜਿਹੜਾ ਅੱਜ ਦਾ ਵਿਸ਼ਾ, ਇਹਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਸਾਡੇ ਭਾਰਤ ਨੂੰ ਸਭ ਤੋਂ ਪਹਿਲਾਂ ਮੁਸਲਮਾਨਾਂ ਨੇ ਗੁਲਾਮ ਬਣਾ ਕੇ ਰੱਖਿਆ ਬਹੁਤ ਲੰਬਾ ਸਮਾਂ। ਉਦੋਂ ਬਾਅਦ ਵਿੱਚ ਅੰਗਰੇਜ਼ੀ ਹਕੂਮਤ, ਯਾਨੀ ਕਿ ਅੰਗਰੇਜ਼ਾਂ ਨੇ ਭਾਰਤ ਨੂੰ ਗੁਲਾਮ ਬਣਾ ਕੇ ਰੱਖਿਆ। 1947 ਦੇ ਵਿੱਚ ਦੇਸ਼ ਆਜ਼ਾਦ ਹੁੰਦਾ ਹੈ, ਅੰਗਰੇਜ਼ ਭਾਰਤ ਛੱਡ ਕੇ ਚਲੇ ਗਏ। ਇੱਥੋਂ ਮੈਂ ਸ਼ੁਰੂਆਤ ਕਰੂੰਗਾ। ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਇਹ ਹੈ ਵੀ ਸਭ ਤੋਂ ਵੱਧ ਗੁਲਾਮ ਅਸੀਂ ਨਸ਼ਿਆਂ ਦੇ ਹੋ ਚੁੱਕੇ ਹਾਂ ਔਰ ਇਹ ਨਸ਼ਿਆਂ ਦੀ ਗੁਲਾਮੀ ਸਾਡੇ ਗਲ ਵਿੱਚ ਕੌਣ ਪਾ ਰਿਹਾ ਹੈ, ਇਹਨੂੰ ਸੀਰੀਅਸ ਹੋ ਕੇ ਸੁਣਿਓ। ਜਿਹੜੇ ਪਾਕਿਸਤਾਨ ਦੇ ਲੋਕ ਇਹ ਕਹਿੰਦੇ ਆ ਕਿ ਸਾਡੀ ਸਿੱਖਾਂ ਦੇ ਨਾਲ ਭਾਈਚਾਰਕ ਸਾਂਝ ਹੈ, ਪਹਿਲਾਂ ਉਹਨਾਂ ਨੂੰ ਇਹ ਬੇਨਤੀ ਹੈ, ਜਿਹੜੇ ਕਹਿੰਦੇ ਨੇ ਅਸੀਂ ਪਾਕਿਸਤਾਨੀਆਂ ਦੇ ਨਾਲ ਭਾਈਚਾਰਕ ਸਾਂਝ ਰੱਖਣੀ ਹੈ, ਪਾਕਿਸਤਾਨੀ ਕਹਿੰਦੇ ਨੇ ਅਸੀਂ ਪੰਜਾਬੀਆਂ ਦੇ ਨਾਲ ਭਾਈਚਾਰਕ ਸਾਂਝ ਰੱਖਣੀ ਹੈ, ਇਹ ਧਿਆਨ ਦੇ ਨਾਲ ਦੋਨੇ ਹੀ ਸੁਣ ਲਿਓ। ਸਾਡੇ ਸਿੱਖ ਗੁਰੂ ਸਾਹਿਬਾਨਾਂ ਤੇ ਅਤਿਆਚਾਰ ਸਭ ਤੋਂ ਵੱਧ ਕਿਹਨੇ ਕੀਤਾ ਹੈ? ਔਰੰਗਜ਼ੇਬ ਨੇ, ਮੁਸਲਮਾਨ ਕਮਿਊਨਿਟੀ ਨੇ। ਕੋਈ ਸ਼ੱਕ ਹੈ ਇਹਦੇ ਵਿੱਚ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਹੀਦ ਹੁੰਦੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੁੰਦੇ ਹੈ, ਗੁਰੂ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੁੰਦੇ ਹੈ, ਹਜ਼ਾਰਾਂ ਸਿੰਘਾਂ ਦੀਆਂ ਸ਼ਹੀਦੀਆਂ ਹੁੰਦੀਆਂ ਨੇ। ਗੁਲਾਮ ਬਣਾ ਕੇ ਰੱਖਿਆ ਜਾਂਦਾ ਹੈ ਮੁਸਲਮਾਨਾਂ ਵੱਲੋਂ ਪੰਜਾਬ ਦੇ ਸਿੱਖਾਂ ਨੂੰ, ਪੂਰੇ ਭਾਰਤ ਨੂੰ। ਕੋਈ ਸ਼ੱਕ ਹੈ? ਹੁਣ ਜਿਹੜੇ ਪਾਕਿਸਤਾਨੀ ਇਹ ਕਹਿੰਦੇ ਆ ਕਿ ਸਾਡੀ ਭਾਈਚਾਰਕ ਸਾਂਝ ਹੈ ਪੰਜਾਬ ਦੇ ਨਾਲ, ਸਾਡਾ ਪਿਆਰ ਹੈ, ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, 47 ਵੇਲੇ ਵੰਡ ਦੇ ਵਿੱਚ ਅਸੀਂ ਵਿਛੜ ਗਏ, ਇਹ ਗੱਲਾਂ ਕਰਦੇ ਆ।
ਹੁਣ ਮੈਂ ਜਿਹੜੀ ਨਸ਼ਿਆਂ ਦੀ ਗੁਲਾਮੀ ਦੀ ਗੱਲ ਕਰਨ ਲੱਗਾ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਸਭ ਤੋਂ ਵੱਧ ਨਸ਼ਾ ਜਿਹੜਾ ਚਿੱਟਾ ਹੈ, ਸਮੈਕ, ਹੈਰੋਇਨ ਹੈ, ਉਹ ਕਿੱਥੋਂ ਆਉਂਦੀ ਹੈ? ਉਹ ਪਾਕਿਸਤਾਨ ਤੋਂ ਆ ਰਹੀ ਹੈ, ਪੰਜਾਬ ਦੇ ਵਿੱਚ ਆ ਰਹੀ ਹੈ। ਤੇ ਜੇ ਇਹਨਾਂ ਪਾਕਿਸਤਾਨੀਆਂ ਨੂੰ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਇੰਨੀ ਹਮਦਰਦੀ ਹੈ, ਭਾਈਚਾਰਕ ਸਾਂਝ ਦੀ ਗੱਲ ਕਰਦੇ ਹੈ, ਫਿਰ ਪੰਜਾਬੀਆਂ ਨੂੰ ਨਸ਼ੇੜੀ ਕਿਉਂ ਬਣਾ ਰਹੇ ਨੇ? ਇਹ ਸਵਾਲ ਹੈ ਬਹੁਤ ਵੱਡਾ। ਜਦੋਂ ਵੀ ਕੋਈ ਗੱਲ ਚੱਲੇ ਨਾ ਧਰਮ ਦੀ, ਮਜ਼ਹਬ ਦੀ, ਉਦੋਂ ਸਭ ਤੋਂ ਵੱਧ ਇਹ ਨੇੜਤਾ ਜਿਹੜੇ ਸਾਡੇ ਪੰਜਾਬੀ ਜਾਂ ਸਿੱਖ ਨੇ, ਕਹਿਣਗੇ ਸਾਡੇ ਪਾਕਿਸਤਾਨੀਆਂ ਦੇ ਨਾਲ ਬੜੇ ਗੂੜ੍ਹੇ ਰਿਸ਼ਤੇ ਨੇ, ਬੜੀ ਮੁਹੱਬਤ ਹੈ। ਜਿਹੜੇ ਸ਼ਾਇਰ ਨੇ ਉਰਦੂ ਦੇ ਜਾਂ ਸ਼ੇਅਰੋ ਸ਼ਾਇਰੀ ਉਰਦੂ ਵਿੱਚ ਕੀਤੀ ਜਾਂਦੀ ਹੈ, ਤੇ ਉਦੋਂ ਇਹ ਮਿਰਜ਼ਾ ਗਾਲਿਬ ਬਣ ਕੇ ਬਹਿ ਜਾਂਦੇ, ਜਿਵੇਂ ਬੱਬੂ ਮਾਨ ਵਿੱਚ ਛੱਡ ਜਾਂਦਾ ਹੈ ਸੁਰਲੀਆਂ ਕਈ ਵਾਰੀ ਕਿ ਮੇਰੀ ਤੁਲਨਾ ਤੁਸੀਂ ਗਾਲਿਬ ਨਾਲ ਕਰਿਆ ਕਰੋ। ਤੇ ਉਦਾਂ ਦੇ ਇਹ ਸਾਡੇ ਲੋਕ ਹੈ ਪੰਜਾਬੀ ਜਿਹੜੇ ਇਹ ਕਹਿੰਦੇ ਆ। ਜੇ ਪਾਕਿਸਤਾਨੀਆਂ ਨੂੰ, ਮੁਸਲਮਾਨ ਕਮਿਊਨਿਟੀ ਨੂੰ ਸਿੱਖਾਂ ਦੇ ਨਾਲ ਇੰਨੀ ਹਮਦਰਦੀ ਹੈ, ਫਿਰ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਆ ਰਿਹਾ ਹੈ, ਉਹ ਕਿਉਂ ਆ ਰਿਹਾ ਹੈ? ਕਦੇ ਸੋਚਣਗੇ ਉਹ? ਜਾਂ ਸਾਡੇ ਪੰਜਾਬ ਦੇ ਲੋਕ ਸੋਚਣਗੇ ਵੀ ਜਿਹੜਾ ਨਸ਼ਾ ਪਾਕਿਸਤਾਨ ਤੋਂ ਆ ਰਿਹਾ ਹੈ, ਉਹ ਪੰਜਾਬ ਦੇ ਵਿੱਚ ਹੀ ਕਿਉਂ ਆ ਰਿਹਾ ਹੈ? ਹੋਰ ਵੀ ਬਾਰਡਰ ਲੱਗਦੇ ਨੇ ਭਾਰਤ ਦੇ ਲਈ ਪਾਕਿਸਤਾਨ ਤੋਂ, ਉਧਰ ਕਿਉਂ ਨਹੀਂ ਆ ਰਿਹਾ? ਕੇਵਲ ਪਾਕਿਸਤਾਨ ਵਿੱਚ ਕਿਉਂ ਆ ਰਿਹਾ? ਇਹ ਬਹੁਤ ਗਹਿਰਾਈ ਵਾਲੀਆਂ ਡੂੰਘੀਆਂ ਰਮਜ਼ਾਂ ਨੇ, ਜੇ ਤੁਸੀਂ ਸਮਝੋਗੇ ਤਾਂ। ਇੱਕ ਉਦਾਹਰਨ ਦੇਣੀ ਹੈ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ, ਉਦੋਂ ਫਤਵਾ ਕੌਣ ਸੁਣਾਉਂਦਾ ਹੈ? ਔਰੰਗਜ਼ੇਬ। ਤੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ, ਉਦੋਂ ਫਤਵਾ ਕੌਣ ਸੁਣਾਉਂਦਾ ਹੈ? ਜਹਾਂਗੀਰ। ਉਹਦੇ ਪਿੱਛੇ ਸ਼ੇਖ ਕੌਣ ਨੇ? ਮੁਸਲਮਾਨ ਮਜ਼ਹਬੀ ਈਰਖਾ ਦੇ ਵਿੱਚ ਸੜਨ ਵਾਲੇ ਪੈਰੋਕਾਰ ਕੌਣ ਨੇ? ਇਹਨਾਂ ਦਾ ਇਤਿਹਾਸ ਤੁਸੀਂ ਪੜ੍ਹਿਆ ਕਰੋ। ਪਰ ਮੈਂ ਚਲਦੀ ਜਿਹੀ ਗੱਲ ਕਰ ਰਿਹਾ। ਮਜ਼ਹਬੀ ਈਰਖਾ ਖਾਤਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ। ਤੁਹਾਨੂੰ ਪਤਾ ਹੋਣਾ, ਯਾਸਾ ਦੀ ਸ਼ਰ੍ਹਾ ਦੇ ਮੁਤਾਬਕ ਸ਼ਹੀਦ ਕੀਤਾ ਜਾਂਦਾ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ। ਉਹ ਸ਼ਰ੍ਹਾ ਕੀ ਹੁੰਦੀ ਹੈ? ਵੀ ਇੱਕ ਵੀ ਤੁਪਕਾ ਖੂਨ ਦਾ ਧਰਤੀ ਤੇ ਡਿੱਗਣਾ ਨਹੀਂ ਚਾਹੀਦਾ ਜਿਹਨੂੰ ਸ਼ਹੀਦ ਕੀਤਾ ਜਾਣਾ। ਇਹ ਉਹਨਾਂ ਦੀ ਸ਼ਰ੍ਹਾ ਸੀ। ਇਹ ਅਤਿਆਚਾਰ ਕਿਹਨੇ ਕੀਤਾ ਜੀ? ਇਹ ਮੁਸਲਮਾਨ ਕਮਿਊਨਿਟੀ ਨੇ ਕੀਤਾ। ਤੇ ਅੱਜ ਅਸੀਂ ਫੇਰ ਯਾਰੀ ਉਹਨਾਂ ਦੇ ਨਾਲ ਪਾ ਰਹੇ ਹਾਂ। ਆਹ ਜਿਹੜੇ ਖਾਲਿਸਤਾਨੀ ਨੇ, ਤੇ ਇਹਨਾਂ ਦੀ ਮੂਵਮੈਂਟ ਕਿੱਥੋਂ ਚੱਲਦੀ ਹੈ? ਪਾਕਿਸਤਾਨ ਤੋਂ ਚੱਲਦੀ ਹੈ। ਕੌਣ ਚਲਾਉਂਦਾ? ISI। ਕਿਉਂ ਚਲਾ ਰਹੇ ਨੇ? ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ। ਹੁਣ ਜਿਹੜੀ ਅੰਦਰ ਵੜ ਕੇ ਅੰਦਰੂਨੀ ਤੌਰ ਤੇ ਸਿੱਖ ਕੌਮ ਖਤਮ ਕਰਨੀ ਹੈ, ਉਹ ਨਸ਼ਿਆਂ ਦੇ ਨਾਲ ਕਰਨੀ ਹੈ। ਤੇ ਇਹਨੂੰ ਸਮਝਣ ਵਾਲੇ ਸਮਝ ਜਾਣਗੇ, ਜਿਹੜੇ ਬੇਵਕੂਫ ਨੇ ਉਹ ਗਾਲਾਂ ਗੂਲਾਂ ਕੱਢ ਕੇ ਮਨ ਹਲਕਾ ਕਰ ਲੈਣਗੇ। ਜਿਹੜਾ ਅੱਜ ਦਾ ਮੇਰਾ ਵਿਸ਼ਾ ਹੈ, ਇਹ ਮੈਂ ਜਵਾਬ ਚਾਹੁੰਦਾ ਜਿਹੜੇ ਬੰਦੇ ਕਹਿੰਦੇ ਸਾਡੀ ਪਾਕਿਸਤਾਨੀਆਂ ਨਾਲ, ਮੁਸਲਮਾਨ ਕਮਿਊਨਿਟੀ ਦੇ ਨਾਲ ਭਾਈਚਾਰਕ ਸਾਂਝ ਹੈ, ਕੀ ਜਵਾਬ ਦੇਣਗੇ? ਜੇ ਭਾਈਚਾਰਕ ਸਾਂਝ ਹੈ, ਇੰਨੀ ਹਮਦਰਦੀ ਹੈ ਪੰਜਾਬ ਦੇ ਨਾਲ, ਸਿੱਖ ਕੌਮ ਦੇ ਨਾਲ, ਫਿਰ ਪਾਕਿਸਤਾਨ ਤੋਂ ਨਸ਼ਾ ਪੰਜਾਬ ਵਿੱਚ ਕਿਉਂ ਆ ਰਿਹਾ ਹੈ? ਤੇ ਜਿਨ੍ਹਾਂ ਦੇ ਕੋਲ ਨਸ਼ਾ ਆ ਰਿਹਾ, ਉਹ ਗਾਹਾਂ ਨਸ਼ਾ ਸਪਲਾਈ ਕਰਦੇ ਨੇ, ਉਹ ਪੰਜਾਬੀ ਨੇ, ਉਹ ਸਿੱਖ ਨੇ। ਕੀ ਉਹਨਾਂ ਨੂੰ ਕੋਈ ਆਪਣੇ ਇਤਿਹਾਸ ਬਾਰੇ ਪਤਾ ਹੈ, ਪਿਛੋਕੜ ਬਾਰੇ ਪਤਾ ਹੈ ਵੀ ਸਾਨੂੰ ਗੁਲਾਮ ਸਭ ਤੋਂ ਪਹਿਲਾਂ ਮੁਸਲਮਾਨਾਂ ਨੇ ਬਣਾ ਕੇ ਰੱਖਿਆ ਸੀ? ਇਹ ਪਤਾ ਹੈ ਕਿਸੇ ਨੂੰ? ਮੁਸਲਮਾਨਾਂ ਤੋਂ ਆਜ਼ਾਦ ਕਰਾਉਣ ਵਾਸਤੇ ਸਾਡੇ ਦੇਸ਼ ਨੂੰ ਸਾਡੇ ਗੁਰੂ ਸਾਹਿਬਾਨ ਨੇ 14 ਜੰਗਾਂ ਲੜੀਆਂ। ਕੱਲੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ, ਚਾਰ ਜੰਗਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਲੜੀਆਂ। ਬਾਬਾ ਬੰਦਾ ਸਿੰਘ ਬਹਾਦਰ ਵਰਗੇ ਆਉਂਦੇ ਆ, ਉਹਨਾਂ ਨੇ ਜੰਗਾਂ ਲੜੀਆਂ। ਤੇ ਹਾਲੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕਿਹੜੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ। ਸਭ ਤੋਂ ਵੱਧ ਇਹ ਮੁਸਲਮਾਨ ਕਮਿਊਨਿਟੀ ਦੇ ਲੋਕ ਹਿੰਦੂ ਜਾਂ ਸਿੱਖ ਕੁੜੀਆਂ ਨੂੰ ਵਰਗਲਾ ਕੇ, ਗੁੰਮਰਾਹ ਕਰਕੇ, ਲਾਲਚ ਦੇ ਕੇ ਮੈਰਿਜਾਂ ਕਰਾ ਰਹੇ ਨੇ, ਧਰਮ ਪਰਿਵਰਤਨ ਕਰਾ ਰਹੇ ਨੇ। ਮੈਂ ਜਿਹੜੀ ਅੱਜ ਦੀ ਗੱਲ ਕੀਤੀ ਹੈ ਨਾ, ਅੱਜ ਦੇ ਪਾਰਟ ਵਿੱਚ ਇਹ ਕੀਤੀ ਹੈ ਵੀ ਅਸੀਂ 15 ਅਗਸਤ ਆਜ਼ਾਦੀ ਦਿਵਸ ਮਨਾਉਂਦੇ ਹਾਂ। ਤੇ ਅੱਜ ਇਹ ਪਹਿਲਾ ਵਿਸ਼ਾ ਹੈ, ਪਹਿਲਾ ਪਾਰਟ ਹੈ ਵੀ ਸਭ ਤੋਂ ਵੱਧ ਗੁਲਾਮ ਸਾਨੂੰ ਨਸ਼ਿਆਂ ਨੇ ਬਣਾਇਆ ਹੋਇਆ, ਅਸੀਂ ਨਸ਼ੇ ਦੇ ਗੁਲਾਮ ਹਾਂ। ਜਿਹੜਾ ਬੰਦਾ ਨਸ਼ੇੜੀ ਬਣ ਗਿਆ ਨਾ, ਉਹ ਦਰ ਦਰ ਤੇ ਮੰਗਦਾ ਫਿਰਦਾ, ਚੋਰੀਆਂ ਕਰਦਾ ਫਿਰਦਾ, ਉਹਨੇ ਆਪਣੀ ਇੱਜ਼ਤ ਤੱਕ ਨਿਲਾਮ ਕਰ ਦਿੱਤੀ ਨਸ਼ਾ ਕਰਨ ਵਾਲੇ ਨਸ਼ੇੜੀ ਨੇ। ਇਹ ਸੱਚਾਈ ਹੈ, ਹਕੀਕਤ ਹੈ। ਸਭ ਤੋਂ ਪਹਿਲੀ ਆਜ਼ਾਦੀ ਅਸੀਂ ਨਸ਼ਿਆਂ ਤੋਂ ਚਾਹੁੰਦੇ ਹਾਂ, ਨਸ਼ਾ ਖਤਮ ਕਰਨਾ ਚਾਹੁੰਦੇ ਹਾਂ। ਤੇ ਅਸੀਂ ਕਹਿੰਦੇ ਹਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਤੇ ਜਿਹੜੇ ਮੁਸਲਮਾਨ ਪਾਕਿਸਤਾਨੀ ਕਹਿੰਦੇ ਨੇ ਸਾਡੀ ਭਾਈਚਾਰਕ ਸਾਂਝ ਹੈ, ਉਹ ਪੰਜਾਬ ਦੇ ਵਿੱਚ ਨਸ਼ਾ ਭੇਜ ਰਹੇ ਨੇ। ਤੇ ਸਭ ਤੋਂ ਵੱਧ ਅੱਤਿਆਚਾਰ ਸਾਡੇ ਗੁਰੂ ਸਾਹਿਬਾਨ ਤੇ ਮੁਸਲਮਾਨਾਂ ਨੇ ਕੀਤਾ। ਸਭ ਤੋਂ ਪਹਿਲਾਂ ਗੁਲਾਮ ਭਾਰਤ ਨੂੰ ਮੁਸਲਮਾਨਾਂ ਨੇ ਬਣਾ ਕੇ ਰੱਖਿਆ।
ਸਾਨੂੰ ਹਲੇ ਸਮਝ ਆਊਗੀ ਜਾਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਨੂੰ ਖਤਮ ਕਰਕੇ ਜਾਗਾਂਗੇ? ਜਦੋਂ ਸਭ ਕੁਝ ਖਤਮ ਹੋ ਗਿਆ, ਗਵਾ ਬੈਠੇ ਸਭ ਕੁਝ, ਅਸੀਂ ਉਦੋਂ ਜਾਗਾਂਗੇ। ਸਭ ਤੋਂ ਵੱਡੀ ਗੁਲਾਮੀ ਹੈ ਜਿਹੜਾ ਬੰਦਾ ਨਸ਼ਿਆਂ ਦੇ ਗੁਲਾਮ ਹੋ ਗਿਆ। ਤੇ ਨਸ਼ਿਆਂ ਦੀ ਗੁਲਾਮੀ ਸਾਡੇ ਗਲ ਵਿੱਚ ਕੌਣ ਪਾ ਰਿਹਾ? ਪਾਕਿਸਤਾਨ ਤੋਂ ਨਸ਼ਾ ਆ ਰਿਹਾ। ਇਹਨੂੰ ਕੋਈ ਮੰਨੇ ਜਾਂ ਨਾ ਮੰਨੇ, ਮੈਂ ਜਿਹੜੀ ਗੱਲ ਕਹਿਣੀ ਸੀ ਉਹ ਕਹਿਤੀ। ਇਹ ਪਹਿਲਾ ਪਾਰਟ ਹੈ ਆਜ਼ਾਦੀ ਦਿਵਸ ਮਨਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।